ਜੋਤ ਸਿੰਘ, ਇਸ ਵੇਲੇ ਦੀ ਖਬਰ ਬਹੁਤ ਵੱਡੀ ਤੇ ਬਹੁਤ ਦੱਸ ਦਈਏ ਕਿ ਨਿਰਾਸ਼ਾ ਭਰੀ ਹੈ। ਵਿਨੇਸ਼ ਫੋਗਾਟ ਦੇ ਨਾਲ ਜੁੜੀ ਹੋਈ ਖਬਰ ਤੁਹਾਨੂੰ ਦੇ ਰਿਹਾ। ਫਾਈਨਲ ਦੇ ਵਿੱਚ ਜਿਸ ਨੇ ਅੱਜ ਇਤਿਹਾਸ ਰਚਨਾ ਸੀ, ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਫਾਈਨਲ ਦਾ ਮੈਚ ਵਿਨੇਸ਼ ਫੋਗਾਟ ਨਹੀਂ ਖੇਡ ਸਕਣਗੇ। ਵਿਨੇਸ਼ ਫੋਗਾਟ ਉਹ ਨਾਂ ਜਿਨ੍ਹਾਂ ਨੇ ਰੈਸਲਿੰਗ ਦੀ ਦੁਨੀਆ ਦੇ ਵਿੱਚ ਇਤਿਹਾਸ ਰਚਿਆ ਤੇ ਕੱਲ ਪਹਿਲਾਂ ਜੇ ਗੱਲ ਕਰੀਏ ਤਾਂ ਹਰਾਇਆ ਸੀ ਸੈਮੀਫਾਈਨਲ ਦੇ ਵਿੱਚ ਕਿਊਬਾ ਦੀ ਨੰਬਰ 1 ਖਿਡਾਰਨ ਨੂੰ, ਜੋ ਕਿ ਵਰਲਡ ਦੀ ਨੰਬਰ 1 ਖਿਡਾਰਨ ਸੀ, ਜਿਸ ਨੇ ਆਪਣੇ ਕਰੀਅਰ ਦੇ ਵਿੱਚ ਅੱਜ ਤੱਕ ਕੋਈ ਵੀ ਮੈਚ ਨਹੀਂ ਹਾਰਿਆ ਸੀ। 82 ਮੈਚ ਜਿੱਤੇ ਸੀ ਉਸਨੇ, 82 ਦੇ ਵਿੱਚੋਂ ਇੱਕ ਵੀ ਉਸ ਨੂੰ ਹਾਰ ਨਹੀਂ ਮਿਲੀ ਸੀ। ਪਰ ਵਿਨੇਸ਼ ਫੋਗਾਟ ਨੇ ਕਿਊਬਾ ਦੀ ਇਸ ਖਿਡਾਰਨ ਨੂੰ 5-0 ਨਾਲ ਹਰਾਇਆ ਸੀ ਤੇ ਉਸ ਤੋਂ ਬਾਅਦ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ। ਤੇ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਫਾਈਨਲ ਦੇ ਵਿੱਚ ਜਿਹੜਾ ਆਸ ਲਗਾਈ ਜਾ ਰਹੀ ਸੀ ਕਿ ਵਿਨੇਸ਼ ਫੋਗਾਟ ਗੋਲਡ ਲੈ ਕੇ ਆਏਗੀ, ਜਿਸ ਹਿਸਾਬ ਦਾ ਉਹ ਨੰਬਰ 1 ਖਿਡਾਰਨ ਨੂੰ ਹਰਾਉਂਦੇ ਆ, ਤਾਂ ਉਸ ਤੋਂ ਬਾਅਦ USA ਦੀ ਖਿਡਾਰਨ ਦੇ ਨਾਲ ਫਾਈਨਲ ਦੇ ਵਿੱਚ ਮੈਚ ਆਉਣਾ ਸੀ। ਦੱਸ ਦਈਏ ਕਿ ਅੱਜ ਫਾਈਨਲ ਮੁਕਾਬਲਾ ਸੀ, ਭਾਰਤੀਆਂ ਦੀ ਨਿਗਾਹ ਜਿਹੜੀ ਹੈ ਵਿਨੇਸ਼ ਫੋਗਾਟ ਦੇ ਉੱਪਰ ਟਿਕੀ ਹੋਈ ਸੀ। ਵਿਨੇਸ਼ ਫੋਗਾਟ ਰੈਸਲਿੰਗ ਦੀ ਦੁਨੀਆ ਦਾ ਭਾਰਤ ਦੇ ਵਿੱਚ ਇੱਕ ਵੱਡਾ ਨਾਮ, ਜਿਨ੍ਹਾਂ ਦੇ ਉੱਪਰ ਦੰਗਲ ਮੂਵੀ ਵੀ ਬਣ ਚੁੱਕੀ ਆ, ਆਮਿਰ ਖਾਨ ਦੀ ਦੰਗਲ ਮੂਵੀ ਵੀ ਜਿਹੜੀ ਹੈ ਬਣ ਚੁੱਕੀ ਹੈ। ਤਾਂ ਦੱਸ ਦਈਏ ਕਿ ਹੁਣ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ ਓਵਰਵੇਟ ਦੇ ਕਾਰਨ। ਜੀ ਹਾਂ, ਦੱਸ ਦਈਏ ਕਿ ਬਹੁਤ ਸਾਰੀਆਂ ਚਰਚਾਵਾਂ ਸ਼ੁਰੂ ਹੋਣਗੀਆਂ ਇਸ ਡਿਸੀਜਨ ਤੋਂ ਬਾਅਦ, ਕਿਉਂਕਿ ਜਿਸ ਹਿਸਾਬ ਦਾ ਇਸ Olympic ਦੇ ਵਿੱਚ ਦੋ ਤਿੰਨ ਗੱਲਾਂ ਆਈਆਂ, ਦੋ ਤਿੰਨ ਮਸਲੇ ਆਏ ਨੇ, ਚੌਥਾ ਮਸਲਾ ਬਹੁਤ ਗੰਭੀਰ ਤੇ ਬਹੁਤ ਵੱਡਾ ਹੈ। ਕਿਹਾ ਜਾ ਰਿਹਾ ਕਿ 100 ਗ੍ਰਾਮ ਵੱਧ weight ਜਿਹੜਾ ਵਿਨੇਸ਼ ਫੋਗਾਟ ਦਾ ਹੈਗਾ ਤੇ ਜਿਸ ਦੇ ਕਾਰਨ ਉਹ ਫਾਈਨਲ ਦੇ ਵਿੱਚ ਖੇਡਣ ਦੇ ਲਈ ਜਿੰਨਾ weight ਚਾਹੀਦਾ ਹੁੰਦਾ ਉਸ ਤੋਂ 100 ਗ੍ਰਾਮ ਵੱਧ ਹੈ। ਪਰ ਦੱਸ ਦਈਏ ਕਿ ਵਿਨੇਸ਼ ਫੋਗਾਟ ਜੋ ਕਿ 50 ਕਿਲੋ ਵਰਗ ਦੇ ਵਿੱਚ ਰੈਸਲਿੰਗ ਖੇਡਦੇ ਆ, ਅੱਜ USA ਦੀ ਨੰਬਰ 1 ਖਿਡਾਰਨ ਦੇ ਨਾਲ ਉਹਨਾਂ ਦਾ ਮੈਚ ਹੋਣਾ ਸੀ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਜਿਹੜਾ ਅੱਜ ਖੇਡਿਆ ਜਾਣਾ ਸੀ, ਸਾਰੇ ਭਾਰਤੀ ਉਮੀਦਾਂ ਲਾਈ ਬੈਠੇ ਸੀ ਕਿ ਅੱਜ ਗੋਲਡ ਪੱਕਾ ਹੈ, ਵਿਨੇਸ਼ ਫੋਗਾਟ ਹਿਸਟਰੀ ਰਚੇਗੀ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਵੱਡੀ ਤੇ ਇੱਕ ਦੁੱਖ ਭਰੀ ਖਬਰ ਹੈ ਕਿ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। Olympic ਐਸੋਸੀਏਸ਼ਨ ਨੇ ਫੈਸਲਾ ਸੁਣਾ ਦਿੱਤਾ। ਪਹਿਲਾਂ ਚਰਚਾਵਾਂ ਚੱਲੀਆਂ, ਉਸ ਤੋਂ ਬਾਅਦ ਲਗਾਤਾਰ ਅਸੀਂ ਇਸ ਖਬਰ ਨੂੰ ਦੇਖ ਰਹੇ ਸੀ। 10-15 ਮਿੰਟ ਤੋਂ ਪਹਿਲਾਂ ਜੇ ਗੱਲ ਕਰੀਏ ਤੇ ਖਬਰ ਟਵਿੱਟਰ ਦੇ ਉੱਪਰ ਅੱਗ ਵਾਂਗੂ ਫੈਲੀ, ਪਰ ਬਾਅਦ ਦੇ ਵਿੱਚ ਕਨਫਰਮ ਜਦੋਂ ਉਦੋਂ ਹੋਈ ਜਦੋਂ Olympic ਐਸੋਸੀਏਸ਼ਨ ਨੇ ਜਿਹੜਾ ਸਾਹਮਣੇ ਆਪਣਾ ਬਿਆਨ ਲਿਆ ਕੇ ਰੱਖ ਦਿੱਤਾ। ਤਾਂ ਦੱਸ ਦਈਏ ਕਿ ਹੁਣ ਵਿਨੇਸ਼ ਫੋਗਾਟ ਫਾਈਨਲ ਮੈਚ ਨਹੀਂ ਖੇਡ ਸਕਣਗੇ ਔਰ ਭਾਰਤੀਆਂ ਦਾ ਦਿਲ ਬਹੁਤ ਜ਼ਿਆਦਾ ਜਿਹੜਾ ਸੱਟ ਲੱਗੀ ਹੈ ਦਿਲ ਨੂੰ ਤੇ ਦਿਲ ਟੁੱਟ ਚੁੱਕਿਆ। ਤਾਂ ਦੱਸ ਦਈਏ ਕਿ ਵਿਨੇਸ਼ ਫੋਗਾਟ ਨਾਲ ਜਿਹੜਾ ਇਹ ਸਭ ਕੁਝ ਹੋ ਰਿਹਾ, ਹਾਲਾਂਕਿ ਇਹ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਚਿੰਤਾ ਦਾ ਵਿਸ਼ਾ ਤੇ ਬਹਿਸ ਕਰਨ ਵਾਲਾ ਵਿਸ਼ਾ ਹੈ, ਕਿਉਂਕਿ ਇਹ Olympic ਦੇ ਵਿੱਚ ਦੋ ਤਿੰਨ ਗੱਲਾਂ ਅਜਿਹੀਆਂ ਹੋਈਆਂ। ਪਹਿਲੀ ਸਭ ਤੋਂ ਜ਼ਿਆਦਾ ਤੁਹਾਨੂੰ Olympic ਦੇ ਵਿੱਚ ਜਿਹੜੀ ਖਬਰ ਹੋਈ ਹੈ ਦਿਖਾ ਦਿਓ, ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਅਲਜੀਰੀਅਨ ਬਾਕਸਰ ਅਮਾਨ ਖਲੀਫ ਤੇ ਇਟਾਲੀਅਨ ਬਾਕਸਰ ਐਂਜਲਾ ਕਰੀਨੀ ਦੇ ਵਿੱਚ ਮੁਕਾਬਲਾ ਹੋਇਆ ਸੀ। ਤੁਹਾਨੂੰ ਸਭ ਨੂੰ ਯਾਦ ਹੋਊਗਾ, 3-4 ਦਿਨ ਪਹਿਲਾਂ ਲਗਾਤਾਰ ਸੋਸ਼ਲ ਮੀਡੀਆ ਦੇ ਹਰੇਕ ਪਲੇਟਫਾਰਮ ਤੇ ਉਸ ਬਾਕਸਿੰਗ ਕੁੜੀ ਦੀ, ਜਿਹੜੇ ਬਾਕਸਰ ਕੁੜੀ ਦੀ ਫੋਟੋ ਚੱਲ ਰਹੀ ਸੀ। ਵਾਰ-ਵਾਰ ਜਿਹੜਾ ਉਸ ਨੂੰ ਛੇੜਿਆ ਗਿਆ, ਉਸ ਨੂੰ ਟੀਜ਼ ਕੀਤਾ ਗਿਆ, ਕਿਹਾ ਗਿਆ ਕਿ ਅਲਜੀਰੀਅਨ ਬਾਕਸਰ ਅਮਾਨ ਖਲੀਫ ਮੁੰਡਾ ਹੈਗਾ, ਇੱਥੋਂ ਤੱਕ ਕਹਿ ਦਿੱਤਾ ਗਿਆ। ਤੇ ਜਿਹੜੀ ਇਟਾਲੀਅਨ ਕੁੜੀ ਹਾਰੀ, ਉਸਨੇ ਕਹਿਤਾ ਸੀ ਕਿ ਮੈਂ ਤਾਂ ਇੱਕ ਮੁੰਡੇ ਦੇ ਨਾਲ ਮੇਰਾ ਮੈਚ ਕਰਾਤਾ, ਇਹ ਕੁੜੀ ਨਹੀਂ ਹੈ, ਇੱਥੋਂ ਤੱਕ ਕਹਿ ਦਿੱਤਾ ਗਿਆ ਸੀ। ਤੇ ਉਸ ਦਾ ਹਵਾਲਾ ਦਿੱਤਾ ਸੀ ਕਿ ਇਸ ਦੇ ਵਿੱਚ ਟੈਸਟੋਸਟੇਰੋਨ ਜਿਹੜੇ ਹੁੰਦੇ ਨੇ ਉਹ ਜ਼ਿਆਦਾ, ਉਹਨਾਂ ਦੀ ਮਾਤਰਾ ਜ਼ਿਆਦਾ ਹੈ। ਜੇ ਬੇਵਕੂਫੀ ਭਰੇ ਜਿਹੜੇ ਬਿਆਨ ਸੀ, ਜਿਹੜੀਆਂ ਇਹੋ ਜਿਹੀਆਂ ਘਟੀਆ ਦਲੀਲਾਂ ਦਿੱਤੀਆਂ ਗਈਆਂ ਉਸ ਖਿਡਾਰਨ ਨੂੰ ਲੈ ਕੇ, ਪਰ ਉਸਨੇ ਇਤਿਹਾਸ ਸਿਰਜ ਦਿੱਤਾ ਸੀ। ਪਿਛਲੇ ਦਿਨੀ ਉਸਨੇ 46ਵੇਂ ਸਕਿੰਟ 'ਚ ਇਟਾਲੀਅਨ ਕੁੜੀ ਨੂੰ ਹਰਾਤਾ, ਪਰ ਬਾਅਦ ਦੇ ਵਿੱਚ ਗੱਲਾਂ ਇਹ ਚੱਲੀਆਂ, ਕਿਉਂਕਿ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਹਮੇਸ਼ਾ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਡਿਸਕ੍ਰਿਮੀਨੇਸ਼ਨ ਜਿਹੜਾ ਹੁੰਦਾ ਆਇਆ, ਉਹ ਇੱਕ ਵਾਰ ਫਿਰ ਤੋਂ ਪਾਵਰ ਦੀ ਲੜਾਈ ਜੇ ਗੱਲ ਕਰੀਏ ਤਾਂ ਸੋਚਣ ਵਾਲੀ ਗੱਲ ਹੈ। ਜੇ ਸੋਚੋਗੇ ਤਾਂ ਪਤਾ ਲੱਗੂਗਾ, ਜੇ ਸੋਚੋਗੇ ਤਾਂ ਸਵਾਲ ਬਹੁਤ ਉੱਭਰਨਗੇ ਕਿ ਆਖਰਕਾਰ ਅਜਿਹਾ ਕਿਉਂ ਹੁੰਦਾ। ਉਦੋਂ ਅਮੀਨ ਖਲੀਫਾ ਵੇਲੇ ਵੀ, ਅਮਾਨ ਖਲੀਫ ਵੇਲੇ ਵੀ ਕਿਹਾ ਗਿਆ, ਅਮਾਨ ਖਲੀਫ ਵੇਲੇ ਵੀ ਇਹੋ ਗੱਲ ਕਹੀ ਗਈ ਸੀ ਕਿ ਭਾਈ ਇਹ ਤਾਂ ਅਲਜੀਰੀਅਨ ਹੈ, ਇਹ ਅਲਜੀਰੀਅਨ ਹੈ, ਤਾਂ ਕਰਕੇ ਇਸ ਨਾਲ ਧੱਕਾ ਹੋਇਆ। ਜੇ ਇਹਦੀ ਥਾਂ ਤੇ ਕੋਈ ਗੋਰੀ ਹੁੰਦੀ, ਜੇ ਇਹਦੀ ਥਾਂ ਤੇ ਕੋਈ ਅਮਰੀਕਨ ਹੁੰਦੀ ਜਾਂ ਇਹਦੀ ਥਾਂ ਤੇ ਕੋਈ ਬ੍ਰਿਟੇਨ ਦੀ ਹੁੰਦੀ ਤਾਂ ਉਦੋਂ ਕਿਸੇ ਨੇ ਬੋਲਣਾ ਨਹੀਂ ਸੀ, ਕਿਸੇ ਨੇ ਚੂੰ ਨਹੀਂ ਕਰਨੀ ਸੀ। ਪਰ ਤਾਂ ਰੌਲਾ ਪਾਇਆ ਜਾ ਰਿਹਾ ਕਿਉਂਕਿ ਇਟਾਲੀਅਨ ਕੁੜੀ ਇਸਨੇ ਹਰਾਈ ਹੈ। ਇਸਨੇ ਪਹਿਲਾਂ ਰਸ਼ੀਆ ਦੇ ਇੱਕ ਤਕੜੇ ਪਲੇਅਰ ਨੂੰ ਵੀ ਹਰਾਇਆ ਸੀ। ਤਾਂ ਦੱਸ ਦਈਏ ਕਿ ਉਦੋਂ ਵੀ ਇਹ ਚਰਚਾ ਚੱਲੀਆਂ ਸੀ, ਪਰ ਹੁਣ ਖਬਰ ਤੇ ਆਉਣਾ, ਵਿਨੇਸ਼ ਫੋਗਾਟ ਨਾਲ ਜਦੋਂ ਅਜਿਹਾ ਕੁਝ ਹੋ ਰਿਹਾ ਤਾਂ ਸਵਾਲ ਖੜੇ ਹੋਣੇ ਲਾਜ਼ਮੀ ਨੇ। ਹੁਣ ਵੀ ਆਖਰਕਾਰ ਗੱਲ ਕੀ ਹੈ? ਕੰਟਰੋਲ ਦੀ ਗੱਲ ਹੈ ਸਾਰੀ, ਪਾਵਰ ਦੀ ਗੱਲ ਹੈ ਸਾਰੀ। ਉੱਥੇ ਗੱਲਾਂ ਘੁੰਮ ਘੁਮਾ ਕੇ ਆ ਜਾਂਦੀਆਂ ਕਿ ਜੇ ਕੋਈ ਇਹੀ 100 ਗ੍ਰਾਮ ਕਿਸੇ ਹੋਰ ਦੇਸ਼ ਦੀ ਕੁੜੀ ਦਾ ਵੱਧ ਹੁੰਦਾ weight ਜਾਂ ਕਿਸੇ ਹੋਰ ਖਿਡਾਰੀ ਦਾ ਵੱਧ ਹੁੰਦਾ, ਜਾਂ ਫਿਰ ਇਹ ਗੱਲ ਹੈ ਵੀ ਹੈ ਜਾਂ ਨਹੀਂ ਹੈ, ਇਹ ਤਾਂ ਹਰ ਹਾਲਾਂਕਿ ਡਿਬੇਟ ਦਾ ਮੁੱਦਾ, ਬਹੁਤ ਵੱਡੀ ਡਿਬੇਟ ਇਸ ਤੇ ਹੋਣੀ ਚਾਹੀਦੀ ਹੈ। ਮੁੱਦਾ ਅੱਗੇ ਜਾ ਕੇ ਗੰਭੀਰ ਰੂਪ ਜ਼ਰੂਰ ਧਾਰਨ ਕਰੂਗਾ, ਕਿਉਂਕਿ ਜਦੋਂ ਪਿਛਲਾ ਸੈਮੀਫਾਈਨਲ ਉਸਨੇ ਖੇਡਿਆ ਤੇ ਉਸ ਤੋਂ ਬਾਅਦ ਅਗਲੇ ਦਿਨ ਇਹ ਕਿਹਾ ਜਾਂਦਾ ਕਿ ਇਹ ਤਾਂ ਭਾਈ 100 ਗ੍ਰਾਮ ਇਸ ਦਾ weight ਜਿਹੜਾ ਜ਼ਿਆਦੇ ਹੈ। ਕੀ ਹੋ ਰਿਹਾ ਹੈ ਇਹ ਖਿਡਾਰੀਆਂ ਦੇ ਨਾਲ, ਕੀ ਹੋ ਰਿਹਾ Olympic ਦੇ ਵਿੱਚ? ਤੁਹਾਨੂੰ ਯਾਦ ਹੋਊਗਾ ਵਿਨੇਸ਼ ਫੋਗਾਟ ਕੌਣ ਹੈ। ਵਿਨੇਸ਼ ਫੋਗਾਟ ਉਹ ਹੈ ਜਦੋਂ ਪਹਿਲਵਾਨਾਂ ਦਾ ਧਰਨਾ ਲੱਗਦਾ, ਮੋਦੀ ਸਰਕਾਰ ਘਿਰਦੀ ਹੈ, ਉਸ ਸਮੇਂ ਵਿਨੇਸ਼ ਫੋਗਾਟ ਮੂਹਰੇ ਲੱਗ ਕੇ ਜਿਹੜਾ ਧਰਨੇ ਨੂੰ ਲੀਡ ਕਰਦੀ ਸੀ। ਬਜਰੰਗ ਜੇ ਪੂਨੀਆ ਦੀ ਗੱਲ ਕਰੀਏ, ਉਹ ਵੀ ਨਾਲ ਲੀਡ ਕਰਦੇ। ਤਾਂ ਜੰਤਰ ਮੰਤਰ ਦੇ ਬਾਹਰ ਜਿਹੜਾ ਧਰਨਾ ਲੱਗਿਆ ਸੀ ਤੇ ਅੱਜ ਕੰਗਣਾ ਰਣੌਤ ਨੇ ਵਿਵਾਦਤ ਬਿਆਨ ਵੀ ਦਿੱਤਾ ਸੀ। ਵਿਨੇਸ਼ ਫੋਗਾਟ ਨੂੰ ਵਧਾਈ ਦਿੰਦੇ ਹੋਏ ਉਸਨੇ ਵਿਵਾਦਤ ਟਿੱਪਣੀਆਂ ਕੀਤੀਆਂ। ਉਸਨੇ ਕਿਹਾ ਕਿ ਇਹ ਕੇਂਦਰ ਦੇ ਖਿਲਾਫ ਬੋਲੇ ਸੀ, ਮੋਦੀ ਦੇ ਖਿਲਾਫ ਬੋਲੇ ਸੀ, ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਇਹੋ ਜਿਹੀਆਂ ਗੱਲਾਂ ਕਹੀਆਂ। ਪਰ ਕਿਤੇ ਇਸ ਡਿਸੀਜਨ ਪਿੱਛੇ ਕੋਈ ਡੂੰਘੀ ਸਾਜ਼ਿਸ਼ ਹੈ, ਕੋਈ ਕਨਸਪੀਰੇਸੀ ਹੈ, ਕੋਈ ਕੌਣ ਰੋਕ ਰਿਹਾ ਵਿਨੇਸ਼ ਫੋਗਾਟ ਨੂੰ ਗੋਲਡ ਜਿੱਤਣ ਤੋਂ? ਤੇ ਇਹ ਗੱਲ ਸੋਚਣ ਵਾਲੀ ਹੈ ਕਿ ਜੇ ਵਿਨੇਸ਼ ਫੋਗਾਟ, ਹਾਲਾਂਕਿ ਹਾਈਪੋਥੈਟੀਕਲ ਗੱਲਾਂ ਪਰ ਸੋਚਣੀਆਂ ਜ਼ਰੂਰ ਪੈਂਦੀਆਂ ਨੇ, ਕਿ ਜੇ ਵਿਨੇਸ਼ ਫੋਗਾਟ ਗੋਲਡ ਜਿੱਤ ਜਾਂਦੀ ਫਾਈਨਲ ਦੇ ਵਿੱਚ, ਜੇ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਜਿੱਤ ਜਾਂਦੀ, ਗੋਲਡ ਜਿੱਤ ਜਾਂਦੀ, ਤਾਂ ਫਿਰ ਮੋਦੀ ਸਰਕਾਰ ਦਾ ਕੀ ਰਹਿ ਜਾਣਾ ਸੀ, ਤਾਂ ਉਹਨਾਂ ਮੰਤਰੀਆਂ ਦਾ ਕੀ ਰਹਿ ਜਾਣਾ ਸੀ? ਇਹ ਗੱਲ ਸੋਚਣ ਦੀ ਗੱਲ ਹੈ। ਜੇ ਵਿਨੇਸ਼ ਫੋਗਾਟ ਜਿਸ ਹਿਸਾਬ ਦਾ ਉਸ ਦਾ ਪਿਛਲਾ ਮੈਚ ਰਿਹਾ, ਮੈਚ ਕਿਉਂ ਰਿਹਾ, ਮੈਂ ਕਿਉਂ ਕਹਿ ਰਿਹਾ ਬਾਰ-ਬਾਰ ਕਿ ਗੋਲਡ ਜਿੱਤ ਸਕਦੀ ਸੀ, ਤਾਂ ਕਹਿ ਰਿਹਾ ਕਿਉਂਕਿ ਜਿਹੜੀ ਕੁੜੀ ਨੂੰ ਉਸਨੇ ਸੈਮੀਫਾਈਨਲ ਦੇ ਵਿੱਚ ਹਰਾਇਆ, ਉਹ ਕੁੜੀ ਟੌਪ ਦੀ ਪਲੇਅਰ ਸੀ, ਉਹ ਇੱਕ ਨੰਬਰ ਦੀ ਪਲੇਅਰ ਸੀ, ਆਪਣੇ ਕੱਲੀ ਆਪਣੇ ਦੇਸ਼ ਦੇ ਵਿੱਚ ਨਹੀਂ ਸਗੋਂ ਦੁਨੀਆ ਦੀ ਇੱਕ ਨੰਬਰ ਪਲੇਅਰ ਸੀ ਉਹ, ਜਿਸ ਨੂੰ ਸੈਮੀਫਾਈਨਲ ਦੇ ਵਿੱਚ ਵਿਨੇਸ਼ ਫੋਗਾਟ ਨੇ ਹਰਾਇਆ। ਤੇ ਉਹ ਕੁੜੀ ਦਾ ਇਤਿਹਾਸ ਇਹੋ ਜਿਹਾ, 82 ਮੈਚ ਖੇਡਿਆ, 82 ਮੈਚ ਚੋਂ ਇੱਕ ਵੀ ਮੈਚ ਨਹੀਂ ਉਹ ਹਾਰੀ। ਪਹਿਲਾ ਮੈਚ ਹਾਰੀ ਹੈ ਤਾਂ ਉਹ ਵਿਨੇਸ਼ ਫੋਗਾਟ ਦੇ ਹੱਥੋਂ ਕੱਲ ਹਾਰੀ ਹੈ। ਸੋਚਣ ਵਾਲੀ ਗੱਲ ਹੈ, 82 ਮੈਚਾਂ ਦੇ ਵਿੱਚੋਂ ਇੱਕ ਮੈਚ ਵੀ ਨਾ ਹਾਰਨਾ ਬਹੁਤ ਵੱਡੀ ਗੱਲ ਹੈ। ਤਾਂ ਹੀ ਕਹਿ ਰਿਹਾ ਕਿ ਜੇ ਵਿਨੇਸ਼ ਫੋਗਾਟ ਅਮਰੀਕਾ ਦੀ ਖਿਡਾਰਨ ਨੂੰ ਹਰਾ ਕੇ ਗੋਲਡ ਜਿੱਤ ਜਾਂਦੀ ਤਾਂ ਭਾਰਤ ਦੇ ਵਿੱਚ ਕੀ ਮੈਸੇਜ ਜਾਣਾ ਸੀ? ਤਾਂ ਭਾਰਤ ਦੇ ਵਿੱਚ ਉਸ ਪਹਿਲਵਾਨਾਂ ਦੇ ਧਰਨੇ ਦਾ ਰੂਪ ਹੀ ਚੇਂਜ ਹੋ ਜਾਣਾ ਸੀ। ਤਾਂ ਫਿਰ ਕਿਹੜੀਆਂ ਗੱਲਾਂ ਹੋਣੀਆਂ ਸੀ, ਟਵਿੱਟਰ ਦੇ ਉੱਪਰ ਕੀ ਚੱਲਣਾ ਸੀ, ਸੰਸਦ ਦੇ ਵਿੱਚ ਵਿਰੋਧੀਆਂ ਨੇ ਕਿਵੇਂ ਬੋਲਣਾ ਸੀ, ਕਿਵੇਂ ਸਰਕਾਰਾਂ ਨੂੰ ਘੇਰਨਾ ਸੀ, ਕਿਉਂਕਿ ਲੋਕ ਤਾਂ ਹੁਣੀ ਟਵਿੱਟਰ ਦੇ ਉੱਪਰ ਅਜਿਹੀਆਂ ਫੋਟੋਆਂ ਪਾਉਣ ਲੱਗ ਗਏ ਸੀ ਜਦੋਂ ਵਿਨੇਸ਼ ਫੋਗਾਟ ਜਿੱਤ ਦੀ ਇੱਕ ਪਾਸੇ ਧਰਨੇ ਵਾਲੀ ਫੋਟੋ ਪਾਈ ਸੀ, ਇੱਕ ਪਾਸੇ ਪਾਈ ਸੀ ਵਿਨੇਸ਼ ਫੋਗਾਟ ਦੀ ਜਿੱਤ ਦੀ ਫੋਟੋ। ਤਾਂ ਕਿਤੇ ਨਾ ਕਿਤੇ Olympics ਦੇ ਵਿੱਚ ਵੀ ਉਹੀ ਜਿਹੜਾ ਅੰਦਰ ਖਾਤੇ ਬਹੁਤ ਗੱਲਾਂ ਹੁੰਦੀਆਂ ਨੇ, ਸਮਝਣ ਦੀ ਲੋੜ ਹੈ। ਜਿਵੇਂ ਤੁਹਾਨੂੰ ਅਮਾਨ ਖਲੀਫ ਦੀ ਮੈਂ ਐਗਜ਼ਾਮਪਲ ਦਿੱਤੀ ਹੈ, ਅਮਾਨ ਖਲੀਫ ਦੇ ਨਾਲ ਜੋ ਕੁਝ ਹੋਇਆ, ਜੋ ਕੁਝ ਉਸ ਦੇ ਨਾਲ ਹੋਇਆ, ਉਹੀ ਮੈਂ ਐਗਜ਼ਾਮਪਲ ਤੁਹਾਨੂੰ ਤੁਸੀਂ ਇਹ ਰੈਲੇਵੈਂਟ ਕਰ ਸਕਦੇ ਹੋ ਵਿਨੇਸ਼ ਫੋਗਾਟ ਦੇ ਨਾਲ, ਜਦੋਂ 100 ਗ੍ਰਾਮ weight ਕਹਿ ਦਿੱਤਾ ਗਿਆ ਕਿ ਇਸ ਦਾ ਭਾਈ 100 ਗ੍ਰਾਮ weight ਜ਼ਿਆਦਾ ਆ। ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਜਿਹੜੀ ਕੱਲ ਸੈਮੀਫਾਈਨਲ ਖੇਡ ਕੇ ਗਈ ਹੈ, ਐਡਾ ਟੌਪ ਦਾ ਪ੍ਰਦਰਸ਼ਨ, 5-0 ਨਾਲ ਹਰਾਇਆ। ਤਾਂ ਜਿਹੜੇ ਕਹਿੰਦੇ ਨੇ ਕਿ ਅੱਜ ਵੀ ਚਿੱਟੀ ਚਮੜੀ ਵਾਲਿਆਂ ਦਾ ਰਾਜ ਆ Olympics ਦੇ ਵਿੱਚ, ਕਿਤੇ ਨਾ ਕਿਤੇ ਉਹ ਗੱਲਾਂ ਦੇ ਉੱਪਰ ਸਵਾਲ ਖੜੇ ਜ਼ਰੂਰ ਹੁੰਦੇ ਨੇ, ਕਿਉਂਕਿ ਜਦੋਂ ਬਹੁਤ ਸਾਰੇ ਹੋਰ ਵੀ ਜੇ ਤੁਸੀਂ ਤਮਾਮ ਗੱਲਾਂ ਨੂੰ ਦੇਖੋਗੇ ਤਾਂ ਬਹੁਤ ਸਾਰਾ ਕੁਝ ਇਸ ਗੱਲ ਨੂੰ ਲੈ ਕੇ ਨਿਕਲੂਗਾ। ਇਹ ਮੁੱਦਾ ਇੱਥੇ ਰੁਕਣ ਵਾਲਾ ਨਹੀਂ ਹੈ, ਇਹ ਮੁੱਦਾ ਇੱਥੇ ਨਹੀਂ ਰੁਕੇਗਾ, ਇਹ ਮੁੱਦਾ ਬਹੁਤ ਉੱਪਰ ਤੱਕ ਜਾਏਗਾ। ਤੁਸੀਂ ਖੁਦ ਸੋਚੋ ਕਿ ਜੇ ਵਿਨੇਸ਼ ਫੋਗਾਟ ਗੋਲਡ ਲੈ ਕੇ ਆਉਂਦੀ ਤਾਂ ਕੰਗਣਾ ਰਣੌਤ ਵਰਗਿਆਂ ਦੀ ਕੀ ਰਹਿ ਜਾਂਦੀ। ਕੰਗਣਾ ਰਣੌਤ ਐਮਪੀ ਹੈ, ਚਾਹੇ ਉਸਨੇ ਜਿਸ ਹਿਸਾਬ ਦੇ ਨਾਲ ਬੋਲਿਆ, ਜਿਸ ਹਿਸਾਬ ਦੇ ਨਾਲ ਤੰਜ ਕਸੇ, ਕਿ ਸਿੱਧਾ ਸਬੰਧ ਉਸ ਨੂੰ ਪਤਾ ਤਾਂ ਨਹੀਂ ਸੀ ਕਿ ਅਜਿਹਾ ਕੁਝ ਹੋ ਸਕਦਾ ਜਿਸ ਹਿਸਾਬ ਦਾ ਉਸਨੇ ਟਵੀਟ ਕੀਤਾ, ਕਿਉਂਕਿ ਜਦੋਂ ਦੁਨੀਆ ਸਲਾਹਨਾ ਕਰ ਰਹੀ ਹੈ ਇੱਕ ਕੁੜੀ ਦੀ ਜਿਹਨੇ ਆਪਦਾ ਪ੍ਰਦਰਸ਼ਨ ਚੰਗਾ ਕੀਤਾ, ਸਹੀ ਨੂੰ ਸਹੀ ਕਹਿਣ ਚ, ਚੰਗੇ ਨੂੰ ਚੰਗੇ ਕਹਿਣ ਚ ਉਸ ਨੂੰ ਦਿੱਕਤ ਕੀ ਹੋ ਰਹੀ ਸੀ? ਕਿਉਂ ਉਸਨੇ ਬਾਰ-ਬਾਰ ਐਮਪੀ ਕੰਗਣਾ ਰਣੌਤ ਨੇ ਇਹ ਗੱਲਾਂ ਲਿਖੀਆਂ, ਉਸ ਦੇ ਵਿੱਚ ਵੀ ਰਾਜਨੀਤੀ ਵਾਲੀ ਗੱਲ ਕਰੀ? ਇਹ ਵੀ ਸੋਚਣ ਦੀ ਗੱਲ ਹੈ। ਹੁਣ ਸੋਚੋ ਕਿ ਜੇ ਵਿਨੇਸ਼ ਫੋਗਾਟ USA ਦੀ ਖਿਡਾਰਨ ਨੂੰ ਹਰਾ ਕੇ ਇੱਕ ਨੰਬਰ ਤੇ ਆ ਜਾਂਦੀ, ਗੋਲਡ ਮੈਡਲ ਜਿੱਤ ਜਾਂਦੀ, ਸਭ ਤੋਂ ਜ਼ਿਆਦਾ ਡੈਂਟ ਕਿਤੇ ਪੈਣਾ ਸੀ? ਸੰਸਦ ਦੇ ਵਿੱਚ ਕਿੰਨਾਂ ਨੇ ਕਿਹਨੂੰ ਘੇਰਨਾ ਸੀ? ਟਵਿੱਟਰ ਦੇ ਉੱਪਰ ਕੀ ਚੱਲਣਾ ਸੀ? ਕੰਗਣਾ ਰਣੌਤ ਨੂੰ ਖਰੀਆਂ ਖਰੀਆਂ ਕਿਹਨੇ ਸੁਣਾਉਣੀਆਂ ਸੀ? ਇਹ ਸਵਾਲ, ਸਵਾਲਾਂ ਦੇ ਸਵਾਲ ਖੜੇ ਹੋ ਰਹੇ ਨੇ, ਸਵਾਲ ਖੜੇ ਹੋਣੇ ਬਣਦੇ ਨੇ। Olympics ਦੇ ਵਿੱਚ ਅਜਿਹਾ ਕੁਝ ਮੁੱਢ ਕਦੀਮੋਂ ਹੁੰਦਾ ਆ ਰਿਹਾ ਹੈ। ਹਰੇਕ Olympic ਦੇ ਵਿੱਚ ਇੱਕ ਇੱਕ ਦੋ ਦੋ ਚੀਜ਼ਾਂ ਹੁੰਦੀਆਂ ਆ ਰਹੀਆਂ। ਟੋਕੀਓ Olympic ਦੀ ਗੱਲ ਕਰ ਲਓ, ਉਸ ਤੋਂ ਪਹਿਲਾਂ ਬੀਜਿੰਗ Olympic ਦੀ ਗੱਲ ਕਰ ਲਓ, ਹਰੇਕ ਵਾਰ ਕੁਝ ਨਾ ਕੁਝ ਇੱਕ ਇੱਕ ਦੋ ਦੋ ਕੇਸ ਅਜਿਹੇ ਹੁੰਦੇ ਰਹੇ ਹੈ ਜਿਨ੍ਹਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਹਾਕੀ ਦਾ ਮੈਚ ਤੁਸੀਂ ਦੇਖਿਓ, ਇੰਗਲੈਂਡ ਦੇ ਨਾਲ ਜੋ ਹਾਕੀ ਦਾ ਮੈਚ ਸੀ ਤਾਂ ਉਸ ਦੇ ਵਿੱਚ ਵੀ ਦੋ ਤਿੰਨ ਗੱਲਾਂ ਹੋਈਆਂ, ਚੌਥਾ ਗੋਲ ਨਹੀਂ ਦਿੱਤਾ ਗਿਆ। ਹਰਮਨਪ੍ਰੀਤ ਸਿੰਘ ਜੋ ਕਿ ਕਪਤਾਨ ਨੇ, ਉਹਨਾਂ ਦੇ ਵੱਲੋਂ ਨਾਰਾਜ਼ਗੀ ਜਤਾਈ ਗਈ, ਇੱਕ ਖਿਡਾਰੀ ਨੇ ਫਾਉਲ ਕੀਤਾ ਗੋਰਿਆਂ ਨੇ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਅਜਿਹੀਆਂ ਗੱਲਾਂ ਬਹੁਤ ਹੁੰਦੀਆਂ। ਹਾਲਾਂਕਿ ਕੀ ਇਹ ਕੋਇਨਸੀਡੈਂਸ ਹੈ, ਕੀ ਇਹ ਅਚਾਨਕ ਵਾਪਰਦੀਆਂ, ਕੀ ਇਹ ਲਗਾਤਾਰ ਵਾਪਰਦੀਆਂ ਰਹਿੰਦੀਆਂ, ਸਾਨੂੰ ਤਾਂ ਲੱਗਦਾ, ਪਰ ਕ੍ਰੋਨੋਲੋਜੀ ਸਮਝਣ ਦੀ ਲੋੜ ਹੈ, ਕ੍ਰੋਨੋਲੋਜੀ ਸਮਝਣ ਦੀ ਲੋੜ ਹੈ ਅਜਿਹੇ ਮਾਮਲਿਆਂ ਦੀ ਜਿਨ੍ਹਾਂ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ। 50 ਕਿਲੋਗ੍ਰਾਮ ਦਾ weight ਜਿਹੜਾ ਖੇਡ ਰਹੀ ਸੀ, ਜਿਸ ਦੇ ਵਿੱਚ ਵਿਨੇਸ਼ ਫੋਗਾਟ, ਭਾਰਤੀਆਂ ਨੂੰ ਪੂਰੀ ਆਸਰ ਦਾ, ਜਿਹੜਾ ਭਾਰਤੀਆਂ ਨੂੰ ਉਮੀਦ ਸੀ ਕਿ ਗੋਲਡ ਲੈ ਕੇ ਆਏਗੀ ਸਾਡੀ ਕੁੜੀ, ਗੋਲਡ ਲਿਆਏਗੀ, ਪਰ ਗੋਲਡ ਨਹੀਂ।